ਔਖੀ ਜੀ ਹੋ ਕੇ ਰਸੋਈ ਵੱਲ ਨੂੰ ਭੱਗ ਗਈ।
ਸਤਿ ਸ੍ਰੀ ਅਕਾਲ ਜੀ।
ਜਾਂਦੀ ਜਾਂਦੀ ਆਪਦੀ ਭਾਬੀ ਨੂੰ ਕਹਿੰਦੀ, ਮੈਂ ਅੰਦਰ ਕਮਰੇ 'ਚ ਚੱਲੀ ਆ, ਚਾਹ ਬਣਾਉਣ ਨਹੀਂ ਚੱਲੀ, ਇਹਨਾਂ ਨੂੰ ਚਾਹ ਬਣਾ ਕੇ ਦੇ ਦੇ। ਮਨਪ੍ਰੀਤ ਨੂੰ ਮੈਂ ਕਹਿ ਕੇ ਭੱਗ ਗਈ।
ਮੈਂ ਕਹੀ ਤੇ ਫਿਰ ਕੀ ਆ, ਪੋਲਾ ਜਿਹਾ ਲੱਗੀ ਜਾਂਦਾ।
ਮਨਪ੍ਰੀਤ ਨੇ ਹਾਂ ਵਿੱਚ ਸਿਰ ਹਿਲਾਇਆ, ਕਹਿੰਦੀ ਠੀਕ ਆ। ਫਿਰ ਰਸੋਈ ਵੱਲ ਨੂੰ ਚਲੀ ਜਾਂਦੀ ਆ ਕਮਲ ਕਮਰੇ ਵੱਲ ਨੂੰ। ਰਵੀ ਆਂਟੀ, ਮੈਨੂੰ ਜੱਸ ਨੇ ਸਾਰਾ ਕੁਝ ਦੱਸਿਆ, ਤੁਸੀਂ ਫਿਕਰ ਕਿਸੇ ਗੱਲ ਤੇ ਨਹੀਂ ਕਰਨੀ, ਆਪਾਂ ਤੁਹਾਡੇ ਇੱਕ ਪੈਸੇ ਦਾ ਵੀ ਖਰਚ ਚੱਲ ਨਹੀਂ ਨਾ ਫੜੋ ਸੁਣੋ।
ਆਹ ਸੀਗਾ।
ਚਾਹ ਹੁੰਦੀ ਆ।
ਸੁਣਾ ਦੇ ਪੁੱਤ,
ਹਾਂਜੀ, ਕੀ ਹਾਲ ਨੇ?
ਚਾਹ ਹੁੰਦੀ ਆ।
ਕੀ ਹਾਲ ਨੇ?
ਸੁਣਾ ਦੇ ਪੁੱਤ, ਐਂ ਕਰ ਕਰੇ ਕਰੇਂਗਾ ਤੂੰ
ਉਹਦੇ
ਚਾਹ ਵੀ ਲਓ।
ਮੱਚ ਗਿਆ।
ਅਸੀਂ ਬਲੌਗ ਬਣਾਉਣ ਲੱਗ ਰਹੇ ਹਾਂ ਜੀ।
Your vlogs.
Artist ਮਹਿੰਗੇ ਨੇ, ਬੋਲਦੇ ਨਹੀਂ ਹੈਗੇ।
ਖੜ ਜਾ।
ਆਰਟਿਸਟ ਮਹਿੰਗੇ ਹੋ ਗਏ, ਬੋਲਦੇ ਨਹੀਂ ਹੈਗੇ ਅੱਜ ਕੱਲ੍ਹ।
ਕੰਮ ਜਿਹੀ ਵਾਲੀ ਆ ਵੀ ਕੰਮ ਵਾਲੀ ਰੱਖੀ ਆ ਜਵਾਕ ਵਾਸਤੇ।
ਨਾ ਨਾ।
ਚਾਹ ਰਹੀ ਆ।
ਜੈ ਹੋ, ਜੈ ਹੋ, ਜੈ ਹੋ। ਸੇਵਾ ਨੂੰ ਲੱਗਦਾ ਮੇਵਾ ਕਰਕੇ ਕੋਈ ਦੇਖ ਲਓ ਬੱਚਾ, ਇਹ ਸੇਵਾ ਦਾ ਫਲ ਆਪਕੋ ਅਵਸ਼ਯ ਮਿਲੇਗਾ ਬੱਚਾ, ਇਹ ਸੇਵਾ ਦਾ ਬਲ ਆਪਕੋ ਅਵਸ਼ਯ ਮਿਲੇਗਾ।
ਫਲੈਕਸੀਬਿਲਟੀ ਕਿੰਨੀ ਆ ਨਾ ਇਹਦੇ ਚ, ਹਨਾ? ਕਿੰਨੀ ਫਲੈਕਸੀਬਿਲਟੀ ਇਹਦੇ ਚ, ਹਨਾ?
ਸਟਾਲਰ।
ਆਪਣੀ ਭਤੀਜੇ ਦੇ ਬਾਰੇ
ਇਹਦਾ ਚਾਹ ਦੀ ਲੋੜ ਨਹੀਂ ਹੈਗੀ ਨਾ ਤੈਨੂੰ?
ਮੇਰਾ ਆਸ਼ੀਰਵਾਦ तुम्हारे साथ है बच्चा,
ਚਾਹ ਦੀ ਲੋੜ ਤਾਂ ਨਹੀਂ ਹੈਗੀ?
ਚਾਹ ਦੀ ਲੋੜ ਹੈ ਜੀ।
ਹੈ ਨਹੀਂ, ਤੈਨੂੰ ਨਹੀਂ ਲੋੜ
ਸਟਾਲਰ। ਚਾਹ ਦੀ ਲੋੜ ਹੈ ਜੀ।
मेरा आशीर्वाद आपके साथ है बच्चा,
ਹੈਗੀ।
ਲੌਕ ਹੁੰਦੀ ਹੈ ਸਟਾਲਰ ਇਹ।
साथ है हमारा आशीर्वाद।
ਇਹ ਕੰਮ ਜੇ ਵੀ ਕਰ ਲੈਂਦੇ ਤੁਸੀਂ ਪਖੰਡੀ ਜੇ।
बिल्कुल बिल्कुल।
ਬਸ ਕਰ।
ਹੈਂ?
ਬੋਲ ਬੱਚਾ, ਪਵਾ ਦੀਏ ਜਹਾਜ਼ ਦੀ ਬਾਰੀ ਨੂੰ ਹੱਥ ਤਾਂ ਮੰਨੇਗਾ ਸੰਤਾਂ ਨੂੰ।
ਉਰੀ ਚੱਕ ਲੈ, ਉੱਤੇ ਚੜ ਲੈ। ਇੱਧਰ ਲਿਆ, ਇਹਦੇ ਉੱਤੇ ਨਹੀਂ ਚੜਨੀ ਇਹ। ਚੜ ਜੂ।
ਹਾਂ ਜੀ,
ਬੋਲ।
ਜਵਾਕ ਖਿੱਚ।
ਕੀ ਬੋਲਣਾ?
ਪਹਿਲਾਂ ਚਾਹ ਪੀ ਲੈਣ ਦੇ ਸੰਤਾਂ ਨੂੰ, ਕੜਕ
ਰਹਿਣ ਖਾਣ
ਠੀਕ ਠੀਕ ਹੈ ਜੀ,
ਮਸਾਲੇਦਾਰ ਚਾय ਜੇਠਾ ਲਾਲ ਵਾਲੀ।
ਐਂ ਬਸ ਦੱਬ ਲੈ ਇਹਨੂੰ।
ਓਕੇ। ਹਾਂ ਵਿਸ਼ਾਲੀ, ਕਿਵੇਂ ਰਿਹਾ ਬਰਥਡੇ?
ਦੱਬ ਲੈ, ਦੱਬ ਲੈ, ਟੁੱਟਦੀ ਨਹੀਂ, ਸਪਰਿੰਗ ਦਾ ਲੱਗਿਆ ਹੋਇਆ।
ਇਹ ਕੁੜੀ ਦਾ ਬਰਥਡੇ ਸੀ, ਕਮੈਂਟ
ਬਹੁਤ ਘੈਂਟ।
ਸੱਚ ਹੈਪੀ ਬਰਥਡੇ।
ਕਰਕੇ ਦੱਸੋ, ਵਿਸ਼
Thank you. ਤੁਸੀਂ ਮੈਂ
ਉਹ ਤਾਂ ਮੈਂ ਤੁਹਾਨੂੰ ਕਮੈਂਟਾਂ 'ਚ ਕਰਿਆ ਸੀ।
ਕਰੋ।
ਦੇਖ ਲਿਆ ਸੀਗਾ।
ਜ਼ੋਰ ਦੇਖ ਲਓ। ਓਏ ਡਰਦੀ ਆ ਕਈ ਵਾਰ। ਹੁਣ ਦੇਖ, ਹੁਣ ਪਤਾ ਲੱਗੂ।
ਸ਼ੂਟ ਚੱਲ ਰਿਹਾ ਜੀ ਆਨੰਦ ਭਰਜਾਈ ਦਾ ਪਾਰਟ ਟੂ ਦਾ।
ਇੱਧਰ ਲਿਆਉ ਜੀ, ਇੱਧਰ ਦੀ ਸਾਈਡ।
ਇਹ ਵਿਹਲੇ ਕੰਮ ਕਰ ਰਹੇ ਨੇ ਆਰਟਿਸਟ।
ਇਹਦੇ ਸਾਹਮਣੇ ਜਵਾਕ ਇਹ।
ਵਿਹਲੇ ਕੰਮ ਨਹੀਂ।
ਜਵਾਕ ਸਾਹਮਣੇ ਹੀ ਹੈਗੇ।
ਹਾਂ, ਇਹ ਕਹਿੰਦਾ ਕਿਹੜੇ ਜਵਾਕ ਸਾਂਭਣਗੇ ਗੁਰੀ?
ਤਾਂ ਤੈਨੂੰ ਵੀ ਕਹਿੰਦੇ ਆ, ਤੂੰ ਵੀ ਕਿਹੜੇ ਸਾਹਮਣੇ
ਲਓ ਕਰ।
ਤੂੰ ਵੀ ਕਿਹੜੇ ਸਾਂਭੇਗਾ?
ਜਵਾਕਾਂ। ਅਸੀਂ ਤਾਂ ਸਾਡੇ ਕਿਸੇ ਕਰਾਉਂਦੀ ਨਹੀਂ ਹੈ ਜਾਂ ਕੁਛ।
ਅਸੀਂ ਕੋਈ ਨਾ ਸਾਂਭ ਕੇ ਦਿਖਾਵਾਂਗੇ।
ਦੇਖਾਂਗੇ, ਦੋ ਮਰਿਆ ਕਰੇਂਗੇ ਮੂੰਹ ਤੇ।
ਕੁੱਟਿਆ ਤਾਂ ਮੈਂ ਬਹੁਤ ਕਰੂੰਗੀ, ਮੈਂ ਤਾਂ ਮੈਂ ਸੋਚ ਰੱਖਿਆ, ਮੈਂ ਤਾਂ ਭੰਨ ਦੂੰ ਗੁੱਸਾ
ਮੇਰੇ ਤਾਂ ਜਾਏ ਲੜਾਈ ਹੋ ਜਾਏ, ਮੈਂ ਤਾਂ ਚੱਕ ਕੇ ਗੰਢੂਆ ਵੱਜਾ ਬੂਏ ਤੇ।
ਵੀ ਹੈਗੇ ਨੇ ਸੱਤ ਵਰਗੇ ਤੇਰੇ ਸੰਭਾਲਣ ਨੂੰ।
ਮੈਂ ਅੱਜ ਤੱਕ ਮੇਰੀ ਕੁੜੀ ਤੇ ਹੱਥ ਨਹੀਂ ਚੱਕਿਆ, ਮੇਰੀ ਕੁੜੀ ਐਡੀ ਹੋ ਗਈ ਨਾ ਉਹ ਮੌਕਾ
ਵੀ ਸਤਿਗੁਰੂ ਨਾਲ ਸ਼ੂਟ ਕਰਾਉਣੀ
ਹਾਂ।
ਦੇਵੇ,
ਆ ਜਾ ਕੇ, ਇਹਨੂੰ
ਹਾਂ
ਮੌਕਾ ਵੀ ਨਹੀਂ ਦਿੰਦੀ ਮੇਰੀ ਕੁੜੀ, ਝਿੜਕ ਖਾਣ ਦਾ ਮੌਕਾ ਵੀ ਨਹੀਂ ਵਿਚਾਰੀ ਦਿੰਦੀ ਉਹ,
ਪਾਉ ਮੰਜੇ ਤੇ ਉਹ।
ਮੈਂ ਤਾਂ ਵੀ ਬਹੁਤ ਕੁੱਟਦਾ ਜਵਾਕ ਜੀ।
ਮਾਰਨ ਦੀ ਤਾਂ ਬਹੁਤ ਦੂਰ ਦੀ ਗੱਲ, ਮੇਰੀ ਕੁੜੀ ਝਿੜਕ ਵੀ ਨਹੀਂ ਖਾਂਦੀ।
ਕੌਣ? ਹੂੰ, ਵਧੀਆ ਗੱਲ ਹੈ।
ਮੈਂ ਤਾਂ ਬਹੁਤ ਕੁੱਟਦਾ ਏਰੀ ਉਹਨਾਂ ਨੂੰ,
ਹਾਂ।
ਤੇ ਵਾਲਾ
ਵੀਰ ਤੂਰਾਂ ਨੂੰ।
ਵਾਲੇ ਹਾਈਲਾਈਟਰ ਮੂੰਹ ਹੋਣਗੇ।
ਔਰ ਉਹਦਾ ਏਰੀ ਦਾ ਊਂ।
ਘਰ ਵੀ ਵਾਲੀ ਹੁੰਦੀ ਮੇਰੇ।
ਸਿਰ 'ਚ ਮਾਰਨ ਲੱਗੇ ਨੇ ਮਾਤਾ ਜੀ ਮਾਰ।
ਉਹ ਜੀ ਸ਼ੂਟ ਚੱਲ ਰਿਹਾ ਹੁਣ, ਮੇਰਾ ਸੀਨ ਹੈ।
ਹੂੰ
ਅੱਛਾ,
ਇੱਕ ਕੁੜੀ ਨੂੰ ਦੇਖਣ ਆਇਆ ਮੈਂ।
ਇੱਧਰ ਨੂੰ ਕਰ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ ਵਲੌਗ ਵਾਲਿਆਂ ਨਾਲ। ਤੁਸੀਂ ਸਾਰੇ ਜਾਣੇ ਦੱਸੋ ਵੀ ਤੁਹਾਨੂੰ ਲੱਗ ਰਿਹਾ ਹਵਾ ਜੀ ਨਾਲ ਵੀ ਖੁਸ਼ਕੀ ਖੁਸ਼ਕੀ ਜੀ ਲੱਗ ਜਾਂਦੀ ਹੈ ਸਾਰੇ ਕਿਤੇ,
ਖਿੱਚਿਆ ਖਿੱਚੀ ਜੀ ਸਕਿਨ ਹਨਾ, ਖਿੱਚੀ ਖਿੱਚੀ ਜੀ ਸਕਿਨ ਸਿੱਕੀ।
ਹਾਂ, ਆ ਹੁਣ ਜਿੰਨੇ ਟਾਈਮ ਧੁੱਪ ਨੀ ਪੈਣੀ, ਜਿੰਨੇ ਟਾਈਮ ਧੁੰਦ ਨਹੀਂ ਪੈਣ
ਬੁੱਲ ਜੇ ਡਰਾਈ ਡਰਾਈ ਹੋ ਰਹੇ ਨੇ।
ਹੂੰ।
ਮੇਰਾ ਰੰਗ ਸਾਫ਼ ਹੋ ਗਿਆ ਨਾ,
ਲੱਗਦੀ, ਉਹਨਾਂ ਟਾਈਮ ਸਕਿਨ ਹੀ ਰਹਿਣਗੇ ਆਪਣੇ ਸੋ ਖੁਸ਼ਕ ਜਿਹੇ।
ਇਹ ਫੋਨ ਹੀ ਪਹਿਲਾਂ ਮੈਂ ਸਾਡਾ।
ਪੂਰਾ ਗੋਰਾ ਹੁੰਦਾ ਨਹੀਂ ਫਿਰ ਇਹ ਚ।
ਪਰ ਅਸੀਂ ਹੈ ਹੀ ਨਹੀਂ ਸੋਹਣੇ ਸੀ, ਕਦੋਂ ਕਹੇ ਵੀ ਅਸੀਂ ਸੋਹਣੇ ਆ? ਇਹ ਸੋਹਣੇ ਹੀ ਨਹੀਂ ਹੈਗੇ।
ਕੜੀ ਦੇਖੋ ਮੇਰੀ ਗਾਇਸ, ਬਾਹਰੋਂ ਆਈ ਆ।
ਕਿੱਥੋਂ ਆਈ ਇਹ?
ये आई है यूके से।
ਕਿਤਨੇ ਪਾਉਂਡ ਕੀ ਹੈ?
ਪਝੱਤਰ ਡਾਲਰਾਂ ਦੀ,
ਇਹ ਬਣ ਗਏ ਸਾਢੇ ਦਸ ਹਜ਼ਾਰ ਮੰਨਦੇ ਹਾਂ।
ਪਝੱਤਰ ਡਾਲਰ
ਪਾਉਂਡ ਆ, ਯੂਕੇ ਮੇ ਪਾਉਂਡ ਹੈ।
ਯੂਕੇ ਦੇ ਪਾਉਂਡ ਹੈ,
ਹਾਂਜੀ,
ਹੂੰ।
ਇੰਗਲੈਂਡ ਦੇ, ਇੰਗਲੈਂਡ ਯੂਕੇ ਕੀ ਹੈ।
ਇੰਗਲੈਂਡ ਚ ਪਾਉਂਡ ਨੇ। ਯੈਸ।
ਹੂੰ
ਸੁਣੋ ਤਾਂ ਨਹੀਂ ਆਈ?
ਤੇ ਇਹਨੂੰ ਮੈਂ ਜਿੱਦਾਂ ਪਹਿਲੇ ਦਿਨ ਬੰਨਿਆ, ਜਿੱਦਾਂ ਪਹਿਲੇ ਦਿਨ ਹੀ ਮੈਂ ਵੀਅਰ ਕੀਤੀ ਹੈ ਘੜੀ, ਮੈਂ ਸ਼ੂਟ ਵਾਲਿਆਂ ਦੇ ਘਰੇ ਭੁੱਲ ਆਈ ਸੀ।
ਹਾਂਜੀ। ਯੈਸ। ਓਕੇ, ਫਿਰ ਤਾਂ ਲਾਸ ਹੋ ਜਾਂਦਾ।
ਫਿਰ ਇਹ ਮੇਰੇ ਕੋਲ ਗਿਆਰਾਂ ਦਿਨਾਂ ਬਾਅਦ ਫੇਰ ਆਈ।
ਚੱਲ ਆ ਗਈ।
ਆ ਗਈ ਮਿਹਨਤ ਨੂੰ ਸਿਰ
ਇੱਕ ਘੜੀ ਮੇਰੀ ਹੋਰ ਆਈ ਪਈ ਆਸਟ੍ਰੇਲੀਆ ਤੋਂ,
ਅੱਛਾ, ਇਹ ਵੀਅਰਡ ਹੁੰਦੀ ਹੈ, ਮਤਲਬ ਵੀ ਬੰਨੀ ਯੂਜ਼ ਕਰੀ ਪਹਿਲੇ। ਠੀਕ, ਓਕੇ ਓਕੇ, ਸਾਨੂੰ ਪਤਾ ਨਹੀਂ ਨਾ ਸੀ।
ਵਿਆਹ ਦਾ ਮਤਲਬ ਤਾਂ ਪਾਉਣਾ ਪਹਿਲਾਂ।
ਇੱਕ ਹੋਰ ਆ ਗਈ ਆਸਟ੍ਰੇਲੀਆ ਤੋਂ। ਕਹਿੰਦੇ ਕਿਸੇ ਨੂੰ ਘੜੀ ਦੇਣੀ ਨਹੀਂ ਚਾਹੀਦੀ, ਆਪਣਾ ਚੰਗਾ ਟਾਈਮ ਕਿਸੇ ਕੋਲੇ ਵਗ ਜਾਂਦਾ।
ਸਹੀ ਬਾਤ ਹੈ।
ਮੈਂ ਕਿਹਾ ਫਿਰ ਅਗਲੇ ਨੇ ਮੈਨੂੰ ਆਪਦਾ ਚੰਗਾ ਟਾਈਮ ਦੇਤਾ। ਤੇ ਮੈਂ ਹੁਣ ਸਲੂਨ ਦੀ ਓਪਨਿੰਗ ਤੇ ਵੱਡਾ ਸਾਰਾ ਟਾਈਮ ਪੀਸ ਦੇ ਕੇ ਆਈ, ਮੈਂ ਕਿਹਾ ਆਪਦਾ ਸਾਰਾ ਟਾਈਮ ਹੀ ਉਹਨਾਂ ਨੂੰ ਦੇ ਆਈ।
ਸਹੀ ਗੱਲ ਹੈ ਇਹ ਵੈਸੇ। ਇੱਕ ਗੱਲ ਹੋਰ ਵੀ ਕਹਿੰਦੇ, ਜੇ ਟਾਈਮ ਪੀਸ ਹੋ ਗਿਆ, ਘੜੀ ਜੇ ਖੜ ਗਈ, ਉਹ ਮਾੜੀ ਹੁੰਦੀ ਆ।
ਬਹੁਤ ਮਾੜੀ ਹੁੰਦੀ ਆ।
ਨਾਲੇ ਕਹਿੰਦੇ ਗਿਫਟ 'ਚ ਰੁਮਾਲ ਨਹੀਂ ਇੱਕ ਦੂਜੇ ਨੂੰ ਦੇਣਾ ਚਾਹੀਦਾ।
ਹਾਂ,
ਇਹ ਇਹ ਗੱਲਾਂ ਸੱਚੀਆਂ ਨੇ, ਵਲੌਗ ਵਾਲੇ ਕਮੈਂਟ ਕਰਕੇ ਦੱਸਿਓ।
ਰੁਮਾਲ ਤੇ ਪਰ ਰੁਮਾਲ ਤੇ ਪਰਫਿਊਮ।
ਕਿਵੇਂ ਰੁਮਾਲ ਕਿਵੇਂ?
ਰੁਮਾਲ, ਪਰਫਿਊਮ, ਘੜੀ ਇਹ ਗਿਫਟ
ਰੁਮਾਲ ਨਹੀਂ ਗਿਫਟ ਕਰਨਾ ਚਾਹੀਦਾ।
ਮੈਂ ਕਹਿਣ ਨੂੰ ਕੀ ਐ, ਤਾਂ ਕਹਿਣ ਨੂੰ ਕਹੀ ਜਾਂਦੇ ਰਹਿੰਦੇ, ਬਾਂਦਰ ਕੀ ਜਾਣੇ ਅਦਰਕ ਦਾ
ਨਹੀਂ ਦੇਣੇ ਚਾਹੀਦੇ।
ਨਾ ਨਾ, ਦੋ ਮਿੰਟ ਖੜ ਜਾ, ਦੋ ਮਿੰਟ।
ਸਵਾਦ। ਨਾ ਬਾਂਦਰੀ ਕਿੱਧਰ ਭੱਗ ਗਈ ਫਿਰ ਵਿਚਾਰੀ? ਕੱਲਾ ਬਾਂਦਰ ਹੀ ਜਾਣੇ ਅਦਰਕ ਦਾ ਸਵਾਦ।
ਰੁਮਾਲ ਮਤਲਬ ਕੀ ਚੱਕਰ ਹੁੰਦਾ? ਦੋ ਮਿੰਟ, ਕੋਈ ਚੰਗੀ ਚੰਗੀ ਗੱਲ।
ਕਿਉਂ ਦੋ ਮਿੰਟ? ਮੇਰੀ ਗੱਲ ਚੰਗੀ ਹੈ ਜਮਾ।
ਇੱਥੇ ਜਿਹੜੇ ਆਪਾਂ ਨੂੰ ਦੇਖ ਰਹੇ ਨੇ, ਤੈਨੂੰ ਨੌਲੇਜ ਨਹੀਂ ਹੁੰਦੀ, ਨੌਲੇਜ ਮਿਲ। ਰੁਮਾਲ ਦਾ ਕੀ ਰਾਜ ਹੁੰਦਾ?
ਐਂ ਕਹਿੰਦੇ ਵੀ ਕਹਿੰਦੇ ਪਿਆਰ ਫਿੱਕਾ ਪੈ ਜਾਂਦਾ ਰੁਮਾਲ ਨਾਲ ਤੇ ਪਰਫਿਊਮ ਨਾਲ।
ਵੇ ਦਹੀਂ ਦਾ ਨਹੀਂ ਹੁੰਦਾ ਰਮਾਂਡ, ਪਿਆਰ ਫਿੱਕਾ ਪੈ ਜਾਂਦਾ।
ਹੂੰ
ਚੰਗਾ ਬਾਈ, ਆਪਦੀ ਆਪ ਲਿਆ ਕਰੋ ਇਹ ਰੁਮਾਲ, ਉਹਦੀ ਮੰਗ ਲੈਣਾ ਮੈਥੋਂ।
ਪਰਫਿਊਮ ਨਾਲ ਕਹਿੰਦਾ ਮੈਂ ਦੇਖਿਆ।
ਕਹਿੰਦੇ ਨੇ ਅਬ ਆਇਆ ਊਠ ਪਹਾੜ ਕੇ ਨੀਚੇ, ਅਬ ਆਇਆ ਊਠ ਪਹਾੜ ਕੇ ਨੀਚੇ, ਫਿਰ ਊਠਣੀ ਕਿੱਧਰ ਗਈ ਵਿਚਾਰੀ?
ਤਾਂ ਹੀ ਤਾਂ ਤੁਸੀਂ ਲੜਦੇ ਹੋ ਇੰਨਾ।
ਉਹ ਨੀ ਨੀਚੇ ਆਉਂਦੀ ਹੈਗੀ ਪਹਾੜ ਦੇ।
ਇਹ ਸਤਨਾਮ ਵਾਲੀ ਗੱਲਾਂ ਕਰਨ ਲੱਗ ਗਈ ਨਾ ਉਹਦੇ ਵਾਲੀਆਂ।
ਹੈਲੋ,
ਇਹਨੂੰ ਕਹਿੰਦਾ ਸਟੈਪ ਕਰਕੇ ਦਿਖਾ ਦੇ।
ਨਾ, ਦੋ ਮਿੰਟ ਓਏ, ਦੋ ਮਿੰਟ।
ਮੈਨੂੰ ਪਤਾ ਵੀ ਇਹ ਗੱਲਾਂ ਇਹ ਕਿਹੜਾ ਕਿੱਥੋਂ ਸਿੱਖੀਆਂ ਨੇ,
ਸਤਨਾਮ ਤੇ ਉਹਦੇ ਜਦੋਂ ਮੈਂ ਤੁਹਾਨੂੰ ਦੋ- ਇੱਕ ਗੱਲ ਕਹੀ ਸੀ ਨਾ, ਉਹੀ ਗੱਲਾਂ ਹੁਣ ਇਹ ਕਰਨ ਲੱਗੀ ਹਨਾ।
ਹਾਂ, ਉਹੀ ਕਰਦੀ ਆ।
ਗੱਲ ਕੀ ਚੱਲ ਰਹੀ ਆਪ ਕੁਛ ਹੋਰ ਹੀ। ਹੁਣ ਹੱਸਣ ਨੂੰ ਨਹੀਂ ਹਟਣਾ ਤੁਸੀਂ ਨੇ। ਤੇ ਪਰਫਿਊਮ ਦਾ ਕੀ ਮਤਲਬ ਹੁੰਦਾ?
ਪਰਫਿਊਮ ਦਾ ਤਾਂ ਮੈਂ ਦੇਖਿਆ ਨਹੀਂ ਸੀ, ਕਹਿੰਦੇ ਨਹੀਂ ਸੱਚੀ।
ਕੀ ਖਾਣਾ ਸੀਗਾ?
ਲੈ ਕੀ ਹੋ ਜਾਣਾ?
ਪਤਾ ਹੀ ਨਹੀਂ ਆਪਾਂ ਨੂੰ ਤਾਂ ਯਾਰ।
ਰਾਹੀ ਨਹੀਂ ਰਿਹਾ।
ਮੈਨੂੰ ਤਾਂ ਗਿਫਟ 'ਚ ਪਰਫਿਊਮ ਵੀ ਆਏ ਆ, ਰੁਮਾਲ ਤਾਂ ਨਹੀਂ ਮੈਨੂੰ ਆਏ, ਘੜੀਆਂ ਵੀ ਆਈਆਂ ਨੇ ਗਿਫਟ 'ਚ, ਤਿੰਨ ਚਾਰ ਘੜੀਆਂ ਆਈਆਂ ਨੇ।
ਫਿਰ ਤੁਸੀਂ ਲੈ ਆਓ, ਫਿਰ ਲੈ ਆਓ ਜਿਹੜਾ ਕੁਛ ਲੈਣਾ, ਪੁੱਛਦੇ ਕਿਉਂ ਹੋ? ਜਿਹੜਾ ਕੁਛ ਤੁਸੀਂ ਖਾਣਾ ਬਣਾ ਲਓ।
ਚੱਲ ਰੁਮਾਲ ਅਸੀਂ ਦੇ ਦਾਂਗੇ ਅੱਜ।
ਮੈਨੂੰ ਮੈਂ ਇੰਨੀ ਸੋਹਣੀ ਕਦ ਲੱਗੀ ਇੰਨੀ ਤੇਰਾ ਵਲੌਗ।
ਉਹ ਆ ਗਿਆ। ਹੈਲੋ ਭਾਈ, ਕੈਸਾ ਹੈ?
ਹਾਂ,
ਕੋਈ ਨਾ, ਚੱਲ ਸੁੱਕੀ ਲੈ ਜਾਓ ਕੋਈ ਗੋਭੀ ਗੋਭੀ ਬਣਾ ਲਓ ਕੋਈ ਅੱਜ।
ਪੈਂਟ ਦੇ ਲਗੜੇ ਵਾਂਗੂ ਪਈ ਚੱਪੀ ਆਈ।
ਹੋਰ ਠੀਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ ਜੀ ਸਾਰੇ ਜਾਣੇ ਕਿਵੇਂ ਹੋ?
ਸ਼ੂਟ ਕਿਵੇਂ ਚੱਲ ਰਿਹਾ?
ਬਸ ਗੋਭੀ ਬਣਾ ਲਓ,
ਸ਼ੂਟ ਬਹੁਤ ਵਧੀਆ ਚੱਲ ਰਿਹਾ।
ਚਲੋ ਵਧੀਆ ਗੱਲ ਆ।
ਬਣਾ ਲਾਂਗੇ
ਮੇਰੇ ਡਾਰਕ ਸਰਕਲ ਪੈ ਗਏ, ਡਾਰਕ ਸਰਕਲਾਂ
ਨਾ
ਰਾਤ ਆਲੂ ਖਾਦੇ ਨੇ।
ਲਈ ਕੋਈ ਚੀਜ਼ ਦੱਸੋ।
ਮੈਂ ਨਾ ਸਤਿਗੁਰ ਨੂੰ ਕਹਿਣ ਲੱਗੀ, ਸਤਿਗੁਰ ਤੇਰੀ ਆਈਜ਼ ਨੂੰ ਕੀ ਹੋਇਆ ਵਾ?
ਗੋਭੀ ਲੈ ਜਾਓ ਖਿੰਡਵੀਂ ਜੀ,
ਮੈਂ ਤਾਂ ਬਾਹਲੀ ਟੈਨਸ਼ਨ ਆ ਜਾ।
ਬਹੁਤ ਵੀਕ ਹੋਈਆਂ ਹੋਈਆਂ ਪਈਆਂ।
ਮੇਰੇ ਤੇ ਸਤਗੁਰ ਦੇ ਦੋਨਾਂ ਦੇ ਡਾਰਕ ਸਰਕਲ ਪੈ ਚੁੱਕੇ ਆ ਜੀ, ਸਾਨੂੰ
ਸਾਡੇ ਟੈ-
ਰਾਤ ਦੀ ਬਣਾ ਲਿਓ।
ਕੋਈ ਇਹੋ
ਸਾਨੂੰ
ਦੀਦੀ,
ਜਿਹੀ ਰੈਮੇਡੀ ਦੱਸੋ ਜਿਹਦੇ
ਟੈਨਸ਼ਨਾਂ ਵਾਲੀਆਂ ਨੇ। ਨਾ ਨਾ,
ਤੁਹਾਡੇ ਤਾਂ
ਨਾਲ ਘੱਟ ਜਾਣ।
ਸਾਨੂੰ ਟੈਨਸ਼ਨ ਹੀ
ਹੈ ਠੀਕ ਹੈ, ਸਤਿਗੁਰ ਦਾ ਬਾਹਲਾ ਪਤਾ ਲੱਗਦਾ
ਮੈਂ ਠੀਕ ਆ, ਅਸੀਂ ਸੀਨ ਕੱਢ ਲਈਏ।
ਟੈਨਸ਼ਨਾਂ ਬਹੁਤ ਨੇ ਸਾਨੂੰ ਕਦੇ।
ਕਾਹਦਾ?
ਡਾਰਕ ਸਰਕਲ ਦਾ।
ਇਹ ਤਾਂ ਕੀ
ਤੂੰ ਦੱਸ ਦੇ, ਤੂੰ ਜਿੰਮ ਲਾਉਣਾ, ਡਾਰਕ ਸਰਕਲਾਂ ਦਾ ਲਾ- ਉਹ ਇਲਾਜ।
ਡਾਰਕ ਸਰਕਲਾਂ ਦੱਸਾਂ ਹੀ
ਆ ਗਿਆ।
ਉਹ ਰੱਖ ਕਰ ਖੀਰੇ।
ਐਂ ਵੀਡੀਓ ਚ ਨਹੀਂ ਦੱਸਦੇ।
ਹਾਂ,
ਸਾਡਾ ਆਹ ਬੰਦਾ ਜਿਹੜਾ ਨਾ ਕਦੇ ਕਾਲਾ ਹੋਵੇ ਨਾ ਵੱਧ ਇਦੂ ਵੱਧ ਗੋਰਾ ਹੋਵੇ, ਐਂ ਦਾ ਐਂ ਰਹਿੰਦਾ।
ਵੇਖੀ ਰੱਬ ਜਾਣਾ ਦੂਜਾ ਖਾਵੇ ਚੱਕ ਕੇ।
ਮੁਸਕਿਆ ਜਾ।
ਇਹਨੂੰ ਲੰਗੜਾ ਦਾ ਬੋਲ,
ਮੁਸਕੇ ਹੀ ਦੱਸਦੀ ਐ।
ਹੂੰ ਮੈਨੂੰ ਹਾਂ
ਲੰਗੜਾ ਦਾ ਬੋਲ ਇਹਨੂੰ। ਫਿਰ ਤੂੰ ਲੰਗੜੀ ਤੁਰੀ ਦੀ,
ਮਾਰਦਾ ਨਾ ਗਲੋ ਫੇਸ ਅੱਜ।
ਹੋਰ ਹੁਣ ਤੁਰਦੀ ਆ ਲੰਗ ਮਾਰ ਕੇ, ਮੈਂ ਤਾਂ ਤੁਰਿਆ ਨੀ ਜਾਂਦਾ ਗੋਡਿਆਂ ਤੋਂ।
ਫਿਰ ਇਹ ਕਦੇ ਨਹੀਂ ਲੋਟ ਹੁੰਦਾ।
ਲਾਲ ਹੋਇਆ ਪਿਆ ਫਿੰਸੀਆਂ ਜਿਹੀਆਂ ਨਾਲ
ਕਿਉਂ ਨਹੀਂ ਹੁੰਦਾ? ਅੱਧਾ ਤਾਂ ਹੋ ਗਿਆ ਨਿੰਮ ਦੇ
ਇਹ
ਦੁਖਦੀਆਂ ਨੇ ਇਹ।
ਪਾਣੀ ਨਾਲ ਨਹਾਤੀ ਆ।
ਤਾਂ ਫਿਰ ਨਾ ਨਾ
ਹੋਰ ਜੀ, ਬਲੌਗ ਬਲੂਗ ਸ਼ੇਅਰ ਕਰਦਿਆ ਕਰੋ।
ਉਹਦਾ ਕਰੀ ਮੈਂ ਦੱਸਾਂ ਅਗਲਿਆਂ ਨੂੰ ਲਿਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਵਿਚਾਰੇ ਬਿਮਾਰ ਨੇ।
ਨਹੀਂ ਉਰੇ ਤਾਂ ਆਹ ਬਿੰਦੂ ਮੈਡਮ ਇੱਕ ਇੱਕ ਚੀਜ਼ ਸਪੈਸ਼ਲ ਚੀਜ਼ ਦਿਖਾ ਦਿਓ।
ਹੈਲੋ ਜੀ, ਮੈਂ ਤੁਹਾਨੂੰ ਐਂ ਦੱਸਣਾ ਚਾਹੁੰਦੀ ਹਾਂ ਹਨਾ, ਵੈਸੇ ਤਾਂ ਸਾਰੇ ਸਮਝਦਾਰ ਨੇ,
ਉਹ ਕਹਿੰਦਾ ਫੋਟੋ ਕਰਾਉਣੀ ਹੈ ਰਾਜਸਥਾਨੀ ਕਹਿੰਦਾ।
ਬੋਲਿਆ ਤਾਂ ਹੈ ਨਹੀਂ ਇੱਥੇ ਆਵਾਜ਼ ਮਾਰਦੀ
ਮੈਂ ਕੋਈ ਬਾਹਲੀ ਨਹੀਂ, ਪਰ ਮੇਰੇ ਨਾਲ ਖੁਦ ਬਣੀ ਆ।
ਉਧਰ ਜਾ ਕੇ ਕਹਿੰਦਾ ਸੀ, ਕਹਿੰਦਾ ਮੈਂ
ਜੇ
ਵੇ ਵੇ
ਕਹਿੰਦਾ ਮੈਨੂੰ ਸੰਗ ਲੱਗਦੀ ਹੈ।
ਕਿਸੇ ਨੂੰ ਇਦਾਂ ਦੀ ਦਿੱਕਤ ਆ ਰਹੀ ਹੈ ਨਾ, ਗੋਡੇ ਗਿੱਟੇ ਹਨਾ, ਨਾਲ ਮੈਡੀਸਨ ਲਓ, ਮੈਡੀਸਨ ਦੇ ਨਾਲ ਇੱਕ ਚੀਜ਼ ਜ਼ਰੂਰ ਕਰੋ ਵੀ ਜਿਹੜਾ ਨਿੰਮ ਆ ਉਹਨੂੰ
ਹਾਂ,
ਆਈਲਾਈਨਰ ਲਾਓ ਤੇ ਅੱਖਾਂ ਤੇ ਆਈ ਸ਼ੈਡੋ ਲਾਓ।
ਉਬਾਲ ਕੇ,
ਆਈਲਾਈਨਰ ਲਾ ਕੇ ਆਈ ਸ਼ਰਟ ਲਾ ਕੇ ਤੇ ਟੈਟੂ ਦੀ ਨਾ ਹਾਰਟ ਬੀਟ ਐਡੀ ਬਣਾਓ, ਸਾਰੇ ਪਿੰਡ ਦੀ ਧੜਕਣ ਲੱਗ ਗਿਆ।
ਨਹੀਂ ਨਹੀਂ, ਨਿੰਮ ਨੂੰ ਉਬਾਲ ਕੇ ਨਾ ਚੰਗੀ ਤਰ੍ਹਾਂ ਰਿੰਨ ਕੇ।
ਇਹ ਜੀ ਪਾਵਰ ਡਾਕਟਰ ਬਣੀ ਹੋਈ ਆ ਲਹਿਰੇ ਦੀ।
ਓਏ ਨਹੀਂ ਓਏ, ਸਹੀ ਗੱਲ ਕਹਿਣੀ ਆ ਮੈਂ।
ਚਿਕਨ ਗੁਨੀਆ ਤੁਹਾਡੇ ਕੋਲੇ ਜਮਾ ਨਹੀਂ ਆਉਣਾ ਜੇ ਤੁਸੀਂ ਆਈਲਾਈਨਰ ਲਾਓਗੇ।
ਆਹ ਰੜਕ ਚੁਗ ਦਿੰਦਾ ਬੋਡੀ ਦੇ ਵਿੱਚ, ਰੜਕ ਚੁਗ ਦਿੰਦਾ ਉਹ ਨਿੰਮ।
ਇਹਨਾਂ ਨੇ ਇੱਕ ਮਹੀਨਾ ਮਤਲਬ ਸਿੱਖੀ ਆ, ਸਾਡੇ ਇੱਥੇ ਨੇੜੇ ਹੋਆ ਪਾਵਨ ਡਾਕਟਰ ਲਹਿਰੇ, ਉੱਥੇ ਇਹਨਾਂ ਸਿੱਖਿਆ
ਇਹ ਤਾਂ ਮਜ਼ਾਕ ਉਡਾਉਂਦੇ ਨੇ, ਇਹ ਤਾਂ ਮਜ਼ਾਕ ਕਰਦੇ ਨੇ।
ਨਹੀਂ ਕਰਦੇ ਜੀ।
ਨਾ।
ਆਹ ਦੇ ਆਹ ਸੱਚੀ ਕਹਿਣੀ ਆ ਮੈਂ।
ਪਾਵਨ ਡਾਕਟਰ ਜਿੰਦਾਬਾਦ।
ਠੀਕ ਹੈ ਜੀ, ਨਿੰਮ ਦੇ ਪੱਤੇ ਵਾਲ ਕੇ ਜੀ ਉਹਦੇ ਨਾਲ ਨਹਾਓ, ਠੀਕ ਹੈ ਜੀ।
ਹਾਂ
ਨਾ ਮੈਨੂੰ ਇੱਕ ਹੁਣ ਦੱਸਿਓ, ਆ ਤੁਹਾਡੇ ਉਹਨੂੰ ਟੈਟੂ ਲੱਗਣਾ ਸੀ ਵੀ ਹਾਰਟ ਬੀਟ ਐਡੀ ਕਾਹਤੋਂ ਲੰਬੀ ਕਰ
ਇਹ ਡਾਰਕ ਸਰਕਲ ਸਾਨੂੰ ਨਾ ਟੈਨਸ਼ਨਾਂ ਬਹੁਤ ਨੇ, ਤਾਂ ਕਰਕੇ ਆ ਇਹ।
ਹੋਰ ਮਰਨ ਹਟੇ ਹੀ ਨਹੀਂ ਜੀ ਲੱਗ ਗਿਆ ਉਹਦੇ ਤੇ ਮੇਰੇ ਮੂੰਹ ਵੜ ਕੇ।
ਟੈਨਸ਼ਨਾਂ ਨਹੀਂ
ਐ ਲਾਈ ਪਈ ਆ।
ਜੇ ਜਿੱਦੇ ਸਾਡੇ
ਉਹ ਮੈਂ ਰਿਮੂਵ ਕਰਵਾਉਂ।
ਸਾਰਿਆਂ ਨੂੰ ਵੀਡੀਓ ਦੇਖਣ ਚ ਐਂ ਲੱਗਦਾ ਹੋਣਾ ਵੀ ਇਹਨਾਂ ਦੀ ਲਾਈਫ ਬਹੁਤ ਸੋਹਣੀ ਆ, ਪਰ ਐਕਚੁਅਲ ਚ ਅਸੀਂ ਵੀ
ਰਿਮੂਵ ਕਾਹਨੂੰ ਕਰਾਉਣਾ, ਰਹਿਣ ਦੇ, ਰਿਮੂਵ ਨਹੀਂ, ਕਵਰ ਕਰਾਉਣਾ।
ਨਰਕ।
ਰਿਮੂਵ ਤਾਂ ਸਾੜਦੀ ਆ ਬਾਅਦ ਤੇ ਹੋਰ ਤਾਂ ਐ ਅੱਗ ਵਾਲ ਵਾਲ ਕਰਨਗੇ ਰੋਜ਼।
ਬਹੁਤ ਟੈਨਸ਼ਨਾਂ ਚ ਘਿਰੇ ਹੋਏ ਆ। ਸਾਡਾ ਅੱਧ ਤੋਂ ਜ਼ਿਆਦਾ ਟਾਈਮ ਸਫ਼ਰ ਦੇ ਵਿੱਚ ਲੰਘਦਾ।
ਓਏ ਚੱਲ ਵੀ ਗੁਲਗੁਲਿਆ ਜਿਹਾ ਵਧੀਆ ਦੱਸਤਾ।
ਕੀ ਕਰੀ ਜਾਂਦਾ? ਹਾਏ ਓਏ ਰੱਬਾ ਮੇਰਿਆ।
ਮੇਰਾ ਪੁੱਤ ਓਏ ਮੇਰਾ ਪੁੱਤ
ਇਹ ਸਹੀ ਬਾਤ ਹੈ ਹਨਾ ਵਿਸ਼ਾਲੀ?
ਇੰਨੇ ਬੁੱਗੇ ਤੇਰੇ ਕੋਈ ਨਹੀਂ ਲੈਂਦਾ ਹੁਣ।
ਹਨਾ ਵਿਸ਼ਾਲੀ?
ਰਿਮੂਵ ਨਹੀਂ, ਰਿਮੂਵ
ਵਿਸ਼ਾਲੀ ਨੂੰ ਪੁੱਛ ਲੈਂਦੇ ਆ ਵੀ ਹੈਂ ਵਿਸ਼ਾਲੀ,
ਹਾਂ ਕਵਰ ਕਰਵਾ ਲੈਂਦੇ ਪੱਤਾ ਜਿਹਾ ਬਣਵਾ।
ਕਵਰ ਕਰਾਉਣਾ।
ਵਿਸ਼ਾਲੀ, ਲੋਕ ਕਹਿੰਦੇ ਨੇ ਵੀ ਇਹ YouTube ਵਾਲੇ ਵੀ ਬਹੁਤ ਖੁਸ਼ ਰਹਿੰਦੇ ਨੇ।
ਹਾਂਜੀ,
ਵਾਹ, ਤੂੰ ਕਹੇ ਵੀ ਵਾਹ।
ਅਸੀਂ ਕਹਿੰਦੇ ਆਦੇ ਮੇਰੀ ਧੀ ਮੇਰਾ ਗੁਲਗੁਲਾ ਐ ਤਾਂ ਮੈਂ ਫਿਰ ਛਿੱਤਰ ਇੰਨੇ ਖਾਂਦੀ ਆ।
ਮੈਂ ਤਾਂ ਐਂ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਟੈਨਸ਼ਨਾਂ 'ਚ ਰਹਿੰਦੇ ਹੋ ਨਾ, ਬਹੁਤ ਟੈਨਸ਼ਨ ਹੈ ਨਾ।
ਟੈਨਸ਼ਨ ਤਾਂ ਸਾਰੇ ਦੀ ਜ਼ਿੰਦਗੀ 'ਚ ਹੁੰਦੀ ਹੀ ਹੈ, ਕਿਸੇ ਨੂੰ ਕੋਈ ਟੈਨਸ਼ਨ ਆ, ਕਿਸੇ ਨੂੰ ਕੋਈ।
ਤੂੰ ਨੇ ਟੈਨਸ਼ਨਾਂ ਕੀ ਥੋੜੀਆਂ ਨੇ,
ਪਰ ਐਂ ਹੁੰਦਾ ਵੀ ਅਹ, ਹਰੇਕ ਨੂੰ ਇਸ ਤਰ੍ਹਾਂ ਹੀ ਲੱਗਦਾ ਹੁੰਦਾ ਜਿਹੜੇ YouTube ਤੇ ਨੇ ਵੀ ਇਹ ਤਾਂ ਬੜੇ ਖੁਸ਼ ਰਹਿੰਦੇ ਨੇ, ਕੈਮਰੇ ਦੇ ਮੂਹਰੇ ਖੁਸ਼ ਸਾਰੇ ਰਹਿਣਾ ਚਾਹੁੰਦੇ ਨੇ।
ਪਰ ਇੱਥੇ ਆ ਕੇ ਜਦੋਂ ਇਕੱਠੇ ਜਿਹੇ ਹੋ ਜਾਂਦੇ ਫਿਰ ਜੀ ਲੱਗ ਜਾਂਦਾ, ਚੱਲ ਹੱਸ ਖੇਡਦੇ ਨੇ।
ਇਹ ਸਾਰੀ ਫੇਕ ਲਾਈਫ ਆ, ਸਾਰੀ ਫੇਕ ਲਾਈਫ ਆ।
ਹੋਰ
ਓਰੀਜਨਲ ਲਾਈਫ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਸਾਡੀ ਜਮਾ ਬੇਕਾਰ।
ਬਈ ਮੁੰਡਿਆਂ ਦਾ ਤਾਂ ਪਤਾ ਨਹੀਂ, ਜਿਹੜੀਆਂ ਕੁੜੀਆਂ ਲੇਡੀਜ਼ ਆਰਟਿਸਟ ਨੇ ਉਹ ਬਾਹਲਾ ਸਟਰਗਲ ਕਰ ਰਹੀਆਂ ਨੇ, ਜਿਹਨਾਂ ਨੇ
ਹੂੰ
ਸਹੀ ਬਾਤ ਹੈ।
ਵਿਚਾਰੇ ਨੇ ਸਵੇਰੇ ਬੱਸ ਤੇ ਚੜ੍ਹ ਜਾਣਾ, ਹੱਥ ਨੇ ਪਹੁੰਚਣਾ
ਔਰ
ਉਤੋਂ ਪੀ ਆਰ ਟੀ ਸੀ ਵਾਲੇ ਆਧਾਰ ਕਾਰਡ ਪਿੱਛੇ ਮੱਚੇ ਰਹਿੰਦੇ ਨੇ, ਹੈਂ ਕੋਈ ਕੁਛ ਬੋਲੂ ਕਨੈਕਟਰ, ਕੋਈ ਕੁਛ ਬੋਲੂਗਾ।
ਘਰੇ।
ਕਿਸੇ ਨੇ ਕੋਰਟ ਤੋਂ ਆਉਣਾ ਹੁੰਦਾ, ਜਾਣਾ ਹੁੰਦਾ,
ਨਹੀਂ ਮੈਂ ਤੈਨੂੰ ਗੱਲ ਦੱਸਾਂ ਭੈਣੇ ਮਨਪ੍ਰੀਤ, ਮੈਂ ਸੀ ਨਾ ਸੁਣ ਤਾਂ ਲੈ ਮਨਪ੍ਰੀਤ ਦੀ
ਮੈਂ ਤਾਂ ਜਮਾਂ ਹੀ ਮਰ ਗਈ, ਸਫ਼ਰ ਨੇ ਥਕਾਤਾ ਮੈਨੂੰ।
ਕਦੇ ਵਿਚਾਰੀ ਟੀਨ ਨਾਲ ਜਾਣਾ।
ਦੀਦੀ, ਇਹ ਮੇਰੀ ਗੱਲ ਸੁਣ ਦੀਦੀ, ਮਨਪ੍ਰੀਤ ਦੀਦੀ, ਅਸੀਂ ਨਾ ਇੱਧਰ ਹੁਣ ਅੰਮ੍ਰਿਤਸਰ ਗਏ ਸੀ, ਜਲੰਧਰ ਤੋਂ ਅੰਮ੍ਰਿਤਸਰ ਦੀ ਬੱਸ ਬੈਠੇ ਚਾਰ ਲੇਡੀਜ਼, ਉਹ ਮਤਲਬ ਬੰਦ ਕਰੀ ਬੁਲਾਉ ਹੁਣੇ।
ਲਾਈਕ ਕਮੈਂਟ ਕਰ ਦਿਓ ਜੀ। ਓਕੇ
ਮੇਰੀ ਪੂਰੀ ਜ਼ਿੰਦਗੀ ਦਾ ਸਵਾਲ ਆ, ਠੀਕ ਆ? ਮੈਂ ਆਪਦੇ ਫੈਸਲੇ ਆਪ ਲੈ ਸਕਦੀ ਆ। ਤੁਸੀਂ ਮੇਰੇ ਨਾਲ ਚੱਲੋ, ਮੈਂ ਜਾ ਕੇ ਸਮਾਨ ਵੇਖ ਕੇ ਆਉਣਾ। ਕਿਉਂ ਟਾਈਮ ਖਰਾਬ ਕਰੀ ਜਾਂਦੇ ਹੋ? ਜਿੱਥੇ ਇਹਨੇ ਕੋਈ ਚੀਜ਼ ਖਰੀਦਣੀ ਆ ਉੱਥੇ ਦੇਖ ਲੈਣ ਦਿਓ ਉਹਨੂੰ, ਕਿਹੜਾ ਸਮਝਦਾਰੀ ਦੇ ਨਾਲ ਹੀ ਸਮਾਨ ਖਰੀਦਣਾ ਹੈ, ਇਹ ਕਿਹੜਾ ਬੇਵਕੂਫ ਆ। ਕਮਲ ਕਹਿੰਦੀ ਭਾਬੀ ਇਹ ਗੱਲਾਂ ਤਾਂ ਤੂੰ ਨਾ ਹੀ ਕਰ, ਆਪਦੇ ਕੋਲ ਹੀ ਰੱਖ ਆਪਦੀਆਂ ਗੱਲਾਂ, ਮੈਨੂੰ ਸਮਝਾਉਣ ਦੀ ਲੋੜ ਨਹੀਂ, ਮੈਨੂੰ ਪਤਾ ਹੀ ਮੈਂ ਕੀ ਕਰਨਾ ਕੀ ਨਹੀਂ। ਮੈਂ ਮੰਮੀ ਕਹਿੰਦੀ ਫਿਰ ਤੂੰ ਕਹੇਂਗਾ ਚੱਲ ਐਂ ਕਰ ਮਨਪ੍ਰੀਤ, ਫਿਰ ਤੂੰ ਵੀ ਨਾਲ ਹੀ ਚੱਲ, ਤਿਆਰ ਹੋ ਜਾ।
ਲੋ ਜੀ, ਲਾਸਟ ਸੀਨ ਵੀਡੀਓ ਦਾ,
ਲਾਸਟ ਵਿੱਚ
ਲਾਸਟ ਕਿੱਥੇ ਤੂੰ ਲਾਸਟ ਬਣਾ
ਲਾਸਟ ਹੀ ਆ ਬਸ।
ਹੂੰ ਕਿਆ
ਹੂੰ
ਲਾਸਟ ਕਿਵੇਂ ਆ?
ਪੜ ਗੁਰੀ ਲਾਸਟ।
ਪਾਲੀ ਭਾਈ ਤਾਂ ਆਇਆ ਨਹੀਂ।
ਸੀਨ ਕਰਨਾ।
ਬੇ ਲਾ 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 ਲਾ।
ਸਮਝੋ ਤੁਸੀਂ ਸੀਨ ਉਦੋਂ।
ਕੱਪੜੇ ਬਦਲ ਲਏ ਤੁਸੀਂ ਨੇ?
ਹਾਂ, ਇਹੀ ਆ ਡਰੈਸ।
ਮੇਰੇ ਤਾਂ ਉਹੀ ਆ।
ਕਿਹੜੀ ਹੈ ਪਹਿਲਾਂ ਵਾਲੀ ਉਹ?
ਪਾਰਕ ਤੋਂ ਆਉਣ ਤੋਂ ਪਹਿਲਾਂ ਹੀ ਡਰੈਸ ਕਰੀ ਹੋਈ ਜੀ।
ਮੰਮੀ ਦੇ ਤਾਂ ਉਹੀ ਚੱਲਦੇ ਸੀ।
ਤੁਸੀਂ ਸ਼ਹਿਰ ਜਾਓਗੇ।
ਬਸ ਫਿਰ ਆ ਆ ਗਏ ਆਪਾਂ ਇਸ ਤੋਂ ਬਾਅਦ।
ਮਨਪ੍ਰੀਤ, ਸੀਰਤ ਤੇ ਜਸ ਤਿੰਨੋਂ ਜਣੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਮਨਪ੍ਰੀਤ ਤੇ ਸੀਰਤ ਭਰੇ ਹੋਏ ਕੱਪੜਿਆਂ ਦੇ ਨਾਲ ਲਿਫਾਫਾ ਲੈ ਕੇ ਮੰਜੇ ਦੇ ਉੱਪਰ ਰੱਖ ਲੈਂਦੇ ਨੇ। ਮਾਂ ਇੰਨਾ ਸਮਾਨ ਦੇਖ ਕੇ ਹੈਰਾਨ ਹੋ ਜਾਂਦੀ।
ਕੀ ਕੀ ਹਾਲ ਨੇ?
ਸੂਟ ਬਣਾ ਕੇ ਲੈ ਕੇ ਆਏ ਆ, ਹਨਾ, ਬਣਵਾ ਕੇ ਲੈ ਕੇ ਆਈ ਆ।
ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।
ਮਾਂ ਕਹਿੰਦੀ, ਹਾਏ ਮੈਂ ਮਰ ਗਈ, ਕਹਿੰਦੇ ਤੂੰ ਕੀ ਕਰਨਗੇ?
ਕਿਵੇਂ ਲੱਗਿਆ ਤੁਹਾਨੂੰ? ਠੀਕ ਹੈ ਜੀ।
ਮੈਂ ਕਿਹਾ ਕੀ ਕਰਦੇ ਹੁੰਦੇ?
ਤੇ ਸ਼ੂਟ ਡਨ ਹੋ ਚੁੱਕਿਆ, ਬਸ ਆਹ ਸੀਨ ਆ ਛੋਟਾ ਜਿਹਾ, ਉਹ ਰਹਿ ਗਿਆ, ਡਨ ਹੀ ਆਫ ਸਾਰਾ।
ਮੰਮੀ ਪਾਈ ਜਾਂਦੇ, ਜਿਵੇਂ ਤੇਰੀ ਨੂੰ ਤਿੰਨ ਚਾਰ ਸੂਟ ਲੈ ਕੇ ਆਈ ਸੀ, ਮੈਂ ਕਿਹਾ ਉਵੇਂ ਮੈਂ ਤਿੰਨ ਚਾਰ ਸੂਟ ਲੈ ਕੇ ਨਹੀਂ ਜਾਂਦੀ। ਅਗਲਿਆਂ ਦੇ ਘਰੇ ਤੇ ਨਾਲੇ ਤੂੰ ਨਿਕਲਣਾ ਮੇਰਾ।
ਤੇ ਬਲੌਗ ਕਿਵੇਂ ਲੱਗਦੇ ਤੁਹਾਨੂੰ ਕਮੈਂਟ ਕਰਕੇ ਦੱਸਿਆ ਕਰੋ ਜੀ।
ਕਹਿੰਦੀ ਮੇਰੀ, ਮੈਂ ਕਿਹਾ ਮੇਰੀ ਕਿਸੇ ਵੀ ਚੀਜ਼ ਦੇ ਵਿੱਚ ਕੁਛ ਨਹੀਂ ਹੋਣਾ ਹੁੰਦਾ, ਹਨਾ, ਤੇ ਬਸ ਹਰ ਚੀਜ਼ ਦੇ ਵਿੱਚ ਮੇਰੇ ਨਾਲ ਉਲਟ ਹੀ ਚੱਲਣਾ ਹੁੰਦਾ।
ਤੇ ਇਹ ਚੈਨਲ ਤੇ ਵੀ ਜਲਦੀ ਵੀਡੀਓ ਲੈ ਕੇ ਆਇਆ ਕਰਾਂਗੇ, ਹਰਪਾਲ ਪਾਲੀ ਵਾਲੇ ਤੇ ਗੁਰੀ ਤੇ ਸਾਰਿਆਂ ਦੇ ਵੀਡੀਓਜ਼, ਬਲੌਗ ਸਭ ਕੁਝ ਆਇਆ ਕਰੂਗਾ।
ਇੰਨੀ ਗੱਲ ਕਹਿ ਕੇ ਮੂੰਹ ਜਿਹਾ ਬਣਾ ਕੇ ਅੰਦਰ ਵਗ ਜਾਂਦੀ। ਨਾਰਾਜ਼ ਹੋ ਕੇ ਮਨਪ੍ਰੀਤ ਮਾਂ ਦੇ ਕੋਲ ਬਹਿ ਜਾਂਦੀ ਹੈ।
ਤੇ ਮੇਨ ਚੈਨਲ ਤੇ ਵੀਡੀਓ ਆਉਂਦੀਆਂ ਹੋਣੀਆਂ। ਤੇ ਸਪੋਰਟ ਰੱਖਿਆ ਕਰੋ, ਸ਼ੇਅਰ ਕਰਦਿਆ ਕਰੋ।
ਮਾਂ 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 ਕਹਿੰਦੀ, ਮਨਪ੍ਰੀਤ ਕਹਿੰਦੀ, ਪੁੱਤ ਇਹ ਕੀ ਸਾਰਾ ਕੁਛ ਮੈਨੂੰ ਸਮਝ ਨਹੀਂ ਆਉਂਦੀ।
ਬਾਕੀ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਗੰਡੂਆਂ ਜੀ ਟੀ ਪੇਜ ਹਰਪਾਲ ਪਾਲੀ ਤੇ ਗੁਰੀ ਗੰਡੂਆ Satgur Production ਆਈਡੀਜ਼ ਨੇ, ਇਹ 'ਤੇ ਵੀ ਫੋਲੋ ਕਰ ਲਓ।
ਮਨਪ੍ਰੀਤ ਕਹਿੰਦੀ, ਮੇਰੇ ਵਿਚਾਰੇ ਸਮਝ ਫਿਰ ਤੋਂ ਬਾਅਦ ਕਹਿੰਦੀ, ਮੰਮੀ ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਸ਼ਹਿਰ ਨੂੰ ਚੱਲੀ, ਬਹੁਤ ਸਮਝਦਾਰੀ ਦੇ ਨਾਲ ਚੱਲੂਗੀ।
ਤੇ ਮੋਰ ਕੰਟੈਂਟ ਦੇਖਣ ਲਈ ਫੋਲੋ ਕਰ ਲਿਓ ਤੇ ਬਲੌਗ ਨੂੰ ਸ਼ੇਅਰ ਕਰ ਦਿਓ ਜੀ।
ਮਨਪ੍ਰੀਤ ਕਹਿੰਦੀ ਹੈ ਤੇ ਮੈਂ ਸੀਰਤ ਕਹਿੰਦੀ, ਮੰਮੀ ਮੰਮੀ ਨਾਲ ਸਮਝਦੀ, ਮੈਨੂੰ ਪਤਾ ਵੀ ਨਹੀਂ ਹੈਗਾ ਵੀ ਕਿੰਨਾ ਮਹਿੰਗਾ ਸਮਾਨ ਆਉਂਦਾ ਜਿਹੜੀ ਝੋਲੇ 'ਚ ਰੱਖਦਾ ਸੀ।
ਧੰਨਵਾਦ, ਤੁਸੀਂ ਪਿਆਰ ਦਿੰਦੇ ਹੋ ਸਾਰਾ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਤੇ ਨੈਕਸਟ ਬਲੌਗ ਦੇ ਨਾਲ। Okay, thank you.
ਜੱਸ ਕਹਿੰਦਾ ਪਹਿਲੇ।